ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਲਓ ਜੀ ਸੁਨਾਮ ਵਾਲਿਓ, ਤੁਹਾਨੂੰ ਲੈ ਕੇ ਆਏ ਜੀ ਸੁਨਾਮ ਦੇ ਸਭ ਤੋਂ ਸਸਤੇ ਫੈਕਟਰੀ ਆਊਟਲੈਟ 'ਚ ਜੀ। ਹਾਂਜੀ ਦੋਸਤੋ, ਪੰਜਾਹ ਰੁਪਏ ਤੋਂ ਕੱਪੜਾ ਸ਼ੁਰੂ ਹੈ ਜੀ ਉਰੋਂ। ਆਜੋ ਫਿਰ ਫਿਰ ਦਿਖਾਉਣੇ ਆ ਇਹਨਾਂ ਕੋਲੇ ਕੀ ਕੀ ਵੈਰਾਈਟੀ ਹੈ, ਕਿੰਨੇ ਤੋਂ ਸ਼ੁਰੂ ਹੈ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਤੇ ਕਿੰਨੇ ਕਿੰਨੇ ਤੋਂ ਆਏ ਕੱਪੜੇ?
ਸਰ, ਇੱਕ ਪੀਸ ਪੰਜਾਹ ਰੁਪਏ ਚ ਜੀ।
ਪੰਜਾਹ ਰੁਪਏ ਦੀ ਹੈ?
ਹਾਂਜੀ ਹਾਂਜੀ, ਪੰਜਾਹ ਰੁਪਏ ਚ।
ਆ ਸਿਰਫ ਆ ਦੇਖੋ, ਪੰਜਾਹ ਪੰਜਾਹ ਰੁਪਏ ਦੇ ਕੁਝ ਵੀ ਲੈ ਲਓ। ਆ ਵੱਡੇ ਦੀ ਜਿਹੜੀ ਆ, ਹਾਂ, ਇਹ ਵੱਡੇ ਦੀ ਟੀ-ਸ਼ਰਟ ਇਹ ਵੀ ਪੰਜਾਹ ਰੁਪਏ ਦੀ ਹੈ।
ਹਾਂਜੀ ਹਾਂਜੀ, ਬ੍ਰਾਂਡ ਕੱਪੜੇ ਨੇ, ਇਹ ਵੀ ਪੰਜਾਹ ਰੁਪਏ ਚ ਲਾਤੇ ਸਰ। ਹਾਂਜੀ, ਇਹ ਵੀ ਪੰਜਾਹ ਰੁਪਏ ਚ ਜੀ।
ਤੇ ਬਹੁਤ ਹਨਾ ਕੱਪੜਾ ਵੀ ਬਹੁਤ ਘੈਂਟ ਹੈ ਜੀ, ਅ, ਪੂਰਾ ਤੁਸੀਂ ਹੰਢਾ ਸਕਦੇ ਹੋ ਕੱਪੜੇ ਨੂੰ ਚੰਗੀ ਤਰ੍ਹਾਂ। ਤੁਸੀਂ ਇੱਕ ਵਾਰ ਪਹੁੰਚਣਾ ਜ਼ਰੂਰ ਹੈ, ਅ, ਸਿਰਫ ਪੰਜਾਹ ਰੁਪਏ ਦਾ। ਆ ਵੀ ਜਿਵੇਂ
ਇਹ ਬੱਚਿਆਂ ਦੀਆਂ ਨਿੱਕਰਾਂ ਆ ਗਈਆਂ, ਇਹ ਵੀ ਪੰਜਾਹ ਰੁਪਏ ਚ ਜੀ।
ਇਹ ਪੰਜਾਹ ਰੁਪਏ ਦੀਆਂ ਇਹ ਵੀ ਪੰਜਾਹ ਰੁਪਏ ਦਾ ਦੋਸਤੋ ਯਾਰ ਆਂਦਾ ਕੀ ਹੈ ਹਨਾ।
ਹਾਂਜੀ ਸਰ, ਪੰਜਾਹ ਰੁਪਏ ਚ।
ਤਾਂ ਤੁਹਾਨੂੰ ਹੋਰ ਵੀ ਦਿਖਾਉਣਾ ਹੈ। ਤੇ ਆ ਜਿਹੜੀਆਂ ਟੀ-ਸ਼ਰਟਾਂ ਨੇ, ਇਹ ਸੌ ਰੁਪਏ ਦੀਆਂ ਟੀ-ਸ਼ਰਟਾਂ ਨੇ।
ਇਹ ਸਰ ਸੌ ਰੁਪਏ ਚ। ਹਾਂਜੀ ਸਰ, ਸਾਰੇ ਸੌ ਰੁਪਏ।
ਤੇ ਆ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਆਹ ਟੀ-ਸ਼ਰਟਾਂ ਨੇ, ਇਹਨਾਂ ਦੀ ਵੈਰਾਈਟੀ ਹਨਾ। ਤਾਂ ਬਹੁਤ ਸੋਹਣੀਆਂ ਸੋਹਣੀਆਂ ਸੌ ਰੁਪਏ ਦੀ ਟੀ-ਸ਼ਰਟ ਹੈ। ਸੌ ਰੁਪਏ 'ਚ ਵੀ ਦੋਸਤੋ ਅੱਜ ਕੱਲ੍ਹ ਕੁਛ ਆਂਦਾ ਨਹੀਂ, ਪਰ ਇਹ ਦੇ ਰਹੇ ਨੇ ਤੁਹਾਨੂੰ ਪਹਿਨਣ ਨੂੰ ਸੋਹਣੇ ਸੋਹਣੇ ਕੱਪੜੇ ਹਨਾ। ਟੀ-ਸ਼ਰਟਾਂ ਨੇ ਬਹੁਤ ਸੋਹਣੀਆਂ ਸੋਹਣੀਆਂ, ਤੁਸੀਂ ਦੇਖ ਸਕਦੇ ਹੋ। ਆ ਕੇ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਹਨਾ। ਤੇ ਬਾਕੀ ਤੁਹਾਨੂੰ ਹੋਰ ਵੀ
ਤੇ ਸਰ ਆ ਲੇਡੀਜ਼ ਲੇਡੀਜ਼ ਪਲਾਜ਼ੋ ਆ ਗਏ, ਇਹ ਵੀ ਸੌ ਸੌ ਚ ਲਾ ਦਿੱਤੇ ਆ।
ਇਹ ਵੀ ਸੌ ਰੁਪਏ ਦੇ ਨੇ।
ਹਾਂਜੀ, ਇਹ ਵੀ ਸੌ ਰੁਪਏ।
ਤੇ ਲੇਡੀਜ਼ ਪਲਾਜ਼ੋ ਨੇ ਹਨਾ। ਤੇ ਭੈਣਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿ ਵਾਜਬ ਰੇਟ ਤੇ ਭੈਣਾਂ ਨੂੰ ਕੱਪੜਾ ਮਿਲ ਸਕੇ। ਪਲਾਜ਼ੋ ਨੇ ਜੀ ਸੌ ਰੁਪਏ ਦਾ, ਇਹ ਸਾਰੀ ਸੌ ਸੌ ਰੁਪਏ ਦੇ ਨੇ ਹੈ ਜੀ, ਇਹ ਸਾਰੇ ਸੌ ਸੌ ਰੁਪਏ ਦੇ।
ਹਾਂਜੀ ਹਾਂਜੀ ਸਰ, ਸਾਰੇ ਸੌ।
ਹੋਰ ਵੀ ਇਹਨਾਂ ਕੋਲੇ ਬਹੁਤ ਵੈਰਾਈਟੀ ਹੈ। ਆ ਜਾਓ ਆਪਾਂ, ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਸ਼ੇਅਰ ਜ਼ਰੂਰ ਕਰ ਦਿਓ, ਉਹਨਾਂ ਤੱਕ ਪਹੁੰਚ ਸਕੇ ਜੋ ਲੱਭ ਰਹੇ ਨੇ ਕਿ ਵਾਜਬ ਰੇਟ 'ਚ ਸਾਨੂੰ ਕੋਈ ਕੱਪੜਾ ਮਿਲ ਜੇ। ਤੇ ਆਹ ਲੋਰਾਂ ਬਣਿਆ ਵਾਲੀਆਂ,
ਇਹ ਜੈਂਟਸ ਲੋਅਰ ਆ ਗਈ, ਇਹ ਵੀ ਸੌ ਰੁਪਏ ਚ ਲਾਤੀ ਜੀ ਸਾਰੀ।
ਇਹ ਜੈਂਟਸ ਲੋਅਰ ਸੌ ਰੁਪਏ 'ਚ ਹੈ।
ਹਾਂਜੀ, ਸੌ ਰੁਪਏ ਚ।
ਤੇ ਆਹ ਦੇਖ ਸਕਦੇ ਹੋ ਤੁਸੀਂ ਹਨਾ, ਲੋਅਰ ਬਹੁਤ ਸੋਹਣੀ ਹੈ ਤੇ ਮੈਨੂੰ ਕੱਪੜਾ ਵੀ ਬਹੁਤ ਸੋਹਣਾ ਲੱਗਿਆ। ਇਹ ਸਿਰਫ ਸੌ ਰੁਪਏ ਦੀ, ਕਿਉਂਕਿ ਤੇ ਇਹ ਮੈਡਮ ਜਿਵੇਂ ਬੱਚਿਆਂ ਦੇ ਕੱਪੜੇ ਨੇ ਜੀ, ਇਹ ਇਹ ਕਿੰਨੇ ਦੇ?
ਹਾਂਜੀ ਹਾਂਜੀ ਸਰ, ਇਹ ਵੀ ਸੌ ਰੁਪਏ ਚ ਲਾਤੇ ਆ। ਦੇਖੋ ਕਿੰਨੇ ਸੋਹਣੇ ਟੌਪ ਆ ਬੱਚਿਆਂ ਦੇ ਬ੍ਰਾਂਡ।
ਇਹ ਵੀ ਤੁਸੀਂ ਲੈ ਸਕਦੇ ਹੋ ਹਨਾ। ਬਹੁਤ ਸੋਹਣੇ ਸੋਹਣੇ ਟੌਪ ਨੇ, ਸਿਰਫ ਸੌ ਰੁਪਏ ਦਾ ਪਰ ਪੀਸ। ਤੁਸੀਂ ਦੇਖ ਸਕਦੇ, ਤੁਸੀਂ ਆਓਗੇ ਤੁਹਾਨੂੰ ਹੋਰ ਬਹੁਤ ਸਾਰੀ ਵੈਰਾਈਟੀ ਇਹਨਾਂ ਕੋਲੇ ਮਿਲੂਗੀ। ਆਹ ਡਿਜ਼ਾਈਨ ਹੈ ਨਵੇਂ ਨਵੇਂ ਅਲੱਗ-ਅਲੱਗ ਤਰ੍ਹਾਂ ਦੇ।
ਆ ਦੇਖੋ,
ਆਹ ਦੇਖੋ ਤੁਸੀਂ ਕੋਈ ਵੀ, ਇਹ ਵੱਡੇ ਨੇ, ਵੱਡਿਆਂ ਦੇ ਨੇ। ਇਹਦਾ ਸਾਈਜ਼, ਇਹਦਾ ਰੇਟ ਕੀ ਹੈ?
ਇਹਨਾਂ ਦਾ ਸੌ ਹੀ ਹੈ।
ਇਹ ਵੀ ਸੌ ਦਾ।
ਹਾਂਜੀ, ਸੌ ਸੌ ਦੀ।
ਆਹ ਜਿਵੇਂ ਸਾਈਜ਼ ਹੈ ਇਹ ਵੀ ਸੌ ਰੁਪਏ ਦਾ, ਜਿਵੇਂ ਆਪਾਂ ਕਹਿ ਦਈਏ ਹਨਾ ਵੀ ਸ਼ਾਇਦ ਇਹ ਮਹਿੰਗੇ ਹੋਣੇ, ਇਹ ਵੀ ਸੌ ਰੁਪਏ ਦਾ। ਇਹਨਾਂ ਦਾ ਕੀ ਹੈ ਜੀ? ਆਹ ਟੀ
ਇਹ ਸਰ ਟੀ-ਸ਼ਰਟ ਆ ਗਈ, ਇਹ ਵੀ ਸੌ ਸੌ ਦੀ ਰੇਂਜ ਚ ਨੇ ਦੇਖੋ।
ਇਹ ਵੀ ਸੌ ਰੁਪਏ ਦੀ ਟੀ-ਸ਼ਰਟ ਹੈ।
ਹਾਂਜੀ, ਇਹ ਵੀ ਸੌ ਸੌ ਦੀ।
ਆਹ ਤੁਸੀਂ ਦੇਖ ਸਕਦੇ ਹੋ ਹਨਾ, ਤੁਸੀਂ ਆਓਗੇ ਤਾਂ ਬਹੁਤ ਸੋਹਣੀ ਤੁਹਾਨੂੰ ਉਰੇ ਵੈਰਾਈਟੀ ਮਿਲੂਗੀ। ਆਹ ਦੇਖੋ ਕਲਰ ਵਗੈਰਾ ਹਨਾ, ਸਾਰਾ ਕੁਝ, ਕੱਪੜਾ ਵੀ ਇਹਨਾਂ ਦਾ ਬਹੁਤ ਯੂਨੀਕ, ਕੱਪੜਾ ਵੀ ਬਹੁਤ ਸੋਹਣਾ ਹੈ ਜੀ, ਇਹੋ ਜਿਹੀ ਗੱਲ ਨਹੀਂ ਹੈਗੀ।
ਆ ਦੇਖੋ ਸਰ, ਇੱਕ ਕਲਰ ਵਾਲੀ ਆ ਗਈ, ਇਹ ਵੀ ਸੌ ਸੌ।
ਤਾਂ ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰਨਾ ਇਹਨਾਂ ਕੋਲੇ। ਆ ਜਿਵੇਂ ਕਲਰ ਵਾਲੀਆਂ ਆ ਵੀ, ਇਹ ਸਾਰਾ ਸੈੱਟ ਸੌ ਰੁਪਏ ਦਾ ਹੈ।
ਇਹ ਵੀ ਸੌ ਸੌ ਚ ਹੀ ਨੇ। ਹਾਂਜੀ, ਸਾਰੇ ਸੌ।
ਤਾਂ ਤੁਸੀਂ ਦੇਖ ਸਕਦੇ ਹੋ ਇਹਨਾਂ ਕੋਲ ਵੈਰਾਈਟੀ ਫੁੱਲ ਪਈ ਹੈ। ਅਗਰ ਤੁਸੀਂ ਇੱਕ ਵਾਰ ਉਰੇ ਪਹੁੰਚੋਗੇ, ਮੈਨੂੰ ਨਹੀਂ ਲੱਗਦਾ ਤੁਸੀਂ ਨਾਰਾਜ਼ ਹੋਵੋਗੇ। ਤੇ ਆਹ ਆਪਣੇ
ਇਹ ਸਰ ਤਿੰਨ ਸੌ ਦੀ ਰੇਂਜ 'ਚ।
ਰੁਪਏ ਦੀ ਹੈ ਇਹ। ਆਹ ਦੇਖ ਸਕਦੇ ਹੋ, ਤਿੰਨ ਸੌ ਰੁਪਏ ਦੀ।
ਲੇਡੀਜ਼ ਪਲਾਜ਼ੋ ਆ ਗਈ।
ਠੀਕ ਹੈ ਜੀ, ਇਹ ਤਿੰਨ ਸੌ ਰੁਪਏ ਦਾ ਲੇਡੀਜ਼ ਪਲਾਜ਼ੋ। ਤਾਂ ਤੁਸੀਂ ਦੇਖ ਸਕਦੇ ਹੋ ਤੇ ਇਹਨਾਂ ਦੀ ਵੀ ਕੁਆਲਿਟੀ ਬਹੁਤ ਸੋਹਣੀ ਆ, ਬਹੁਤ ਸੋਹਣੇ ਸੋਹਣੇ ਕਲਰ ਤੁਹਾਨੂੰ ਮਿਲਣਗੇ ਉਰੋਂ।
ਅਲੱਗ-ਅਲੱਗ ਕਲਰਾਂ ਨੇ।
ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਸੋਹਣੇ ਕਲਰ ਤੁਹਾਨੂੰ ਉਰੋਂ ਮਿਲਣਗੇ। ਇੱਕ ਵਾਰ ਤੁਸੀਂ ਇਹਨਾਂ ਕੋਲੇ ਬਸ ਆਉਣਾ ਹੀ ਹੈ, ਬਾਕੀ ਤੁਹਾਨੂੰ ਉਰੇ ਕਿਸੇ ਚੀਜ਼ ਦੀ ਕਮੀ ਲੱਗਣੀ ਨਹੀਂ ਹੈਗੀ ਕਿ ਤੁਹਾਨੂੰ ਇਹੋ ਜਿਹਾ ਹੋ ਨਹੀਂ ਸਕਦਾ ਕਿ ਤੁਸੀਂ ਉਰੇ ਇੱਕ ਵਾਰ ਆਓ ਤੇ ਤੁਹਾਨੂੰ ਕੱਪੜਾ ਪਸੰਦ ਨਾ ਆਵੇ। ਤਾਂ ਆਹ ਆ ਗਈਆਂ ਟੀ-ਸ਼ਰਟਾਂ ਫਿਰ ਇਹ ਜੀ।
ਇਹ ਇੱਕ ਸੌ ਪੰਜਾਹ ਸਰ।
ਇਹ ਡੇਢ ਸੌ ਰੁਪਏ ਦੀਆਂ।
ਡੇਢ ਸੌ ਚ, ਹਾਂਜੀ।
ਜਿੰਨੀ ਕੁ ਰੇਂਜ ਹੈ ਇਹਨਾਂ ਦੀ, ਸਭ ਤੋਂ ਵੱਡੀ ਗੱਲ ਇਹ ਹੈ, ਜਿੰਨੀ ਕੁ ਤੁਸੀਂ ਰੇਂਜ ਚਾਹੁੰਦੇ ਹੋ ਤੁਹਾਨੂੰ ਉਹੋ ਜਿਹਾ ਕੱਪੜਾ ਉਰੇ ਮਿਲੂਗਾ। ਤੁਸੀਂ ਨਿਰਾਸ਼ ਨਹੀਂ ਹੋ ਕੇ ਜਾਓਗੇ। ਅਗਰ ਤੁਸੀਂ ਸੌ ਰੁਪਏ ਲਗਾਉਣਾ ਹੈ ਤਾਂ ਸੌ ਰੁਪਏ ਦਾ ਮਿਲੂਗਾ, ਪੰਜਾਹ ਰੁਪਏ ਲਗਾਉਣੇ ਨੇ ਪੰਜਾਹ ਰੁਪਏ ਦਾ ਮਿਲੂਗਾ। ਤਾਂ ਹੋਰ ਇਹਨਾਂ ਕੋਲ ਬਹੁਤ ਰੇਂਜ ਦੇ ਕੱਪੜੇ ਨੇ। ਆਹ ਦੇਖ ਸਕਦੇ ਹੋ ਤੁਸੀਂ ਡੇਢ ਸੌ ਰੁਪਏ ਦੀ ਟੀ-ਸ਼ਰਟ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਹਰ ਇੱਕ ਫੈਮਿਲੀ ਦੇ ਕੰਮ ਆਉਣ ਵਾਲੀ ਇਹ ਵੀਡੀਓ ਹੈ। ਤੇ ਇਹ ਕਿਵੇਂ ਨੇ ਜੀ?
ਇਹ ਜੈਂਟਸ ਟੀ-ਸ਼ਰਟ ਆ ਗਈ ਸਰ ਡੇਢ ਸੌ ਚ।
ਇਹ ਡੇਢ ਸੌ ਰੁਪਏ ਦਾ ਇਹ ਵੀ, ਤੇ ਇਹ ਵੀ ਹਾਫ ਸਲੀਵ ਨੇ ਦੋਸਤੋ, ਇਹ ਵੀ ਡੇਢ ਸੌ ਰੁਪਏ 'ਚ।
ਹਾਂਜੀ ਸਰ।
ਬਹੁਤ ਸੋਹਣੀਆਂ ਸੋਹਣੀਆਂ ਟੀ-ਸ਼ਰਟਾਂ ਨੇ, ਤੁਸੀਂ ਆ ਕੇ ਦੇਖੋ, ਨਾਰਾਜ਼ ਨਹੀਂ ਹੋਣਾ ਤੁਸੀਂ ਇੱਕ ਵਾਰ ਵੀ। ਕੱਪੜਾ ਵੀ ਇਹਨਾਂ ਦਾ ਵਧੀਆ ਲੱਗ ਰਿਹਾ ਹੈ ਨਾ।
ਹਾਂਜੀ ਸਰ।
ਤਾਂ ਤੁਸੀਂ ਦੇਖ ਸਕਦੇ ਹੋ ਮਨਪਸੰਦ ਦੇ ਕਲਰ, ਬਹੁਤ ਸਾਰੀ ਵੈਰਾਈਟੀ ਇਹਨਾਂ ਕੋਲੇ ਪਈ ਹੈ। ਇਹ ਨਹੀਂ ਹੈਗੇ ਵੀ ਇਹਨਾਂ ਕੋਲੇ ਹਨਾ ਦਸ ਪੰਦਰਾਂ ਪੀਸ ਹੀ ਨੇ। ਤੁਹਾਡੀ ਸਿਲੈਕਸ਼ਨ ਉਰੇ ਪੂਰੀ ਜ਼ਰੂਰ ਹੋਊਗੀ, ਤੁਸੀਂ ਇੱਕ ਵਾਰ ਪਹੁੰਚਿਓ ਜ਼ਰੂਰ। ਇੱਕ ਸੌ ਤੀਹ ਰੁਪਏ ਦੀ ਇਹ ਬੱਚਿਆਂ ਦੇ ਲੋਅਰ ਨੇ। ਤਾਂ ਤੁਸੀਂ ਦੇਖ ਸਕਦੇ ਹੋ ਆ ਕੋਈ ਵੀ ਬੱਚੇ ਦੇ ਹਨਾ ਆ ਸਕਦਾ, ਕੱਪੜਾ ਵੀ ਬਹੁਤ ਵਧੀਆ ਇਹ।
ਇਹ ਚੈਨ।
ਉਸ ਤੋਂ ਬਾਅਦ ਇਹ
ਇਹ ਵੈਬ ਸੂਟ ਆ ਗਈ ਬੱਚਿਆਂ ਦੇ ਦੋ ਸੌ ਦੀ ਰੇਂਜ 'ਚ।
ਇਹ ਦੋ ਸੌ ਦੀ ਰੇਂਜ 'ਚ।
ਹਾਂਜੀ ਸਰ।
ਤੇ ਆਹ ਦੇਖੋ ਦੋਸਤੋ, ਮੈਨੂੰ ਨਹੀਂ ਲੱਗਦਾ ਤੁਹਾਨੂੰ ਦੋ ਸੌ 'ਚ ਇਹੋ ਜਿਹੇ ਕੱਪੜੇ ਬੱਚਿਆਂ ਦੇ ਕਿਤੋਂ ਮਿਲਣਗੇ। ਇੱਕ ਪਾਰਟੀ ਵੀਅਰ ਹਨਾ, ਕਿਸੇ ਫੰਕਸ਼ਨ 'ਚ ਪਾਉਣ ਵਾਲੇ ਇਹ ਕੱਪੜੇ ਨੇ ਸਿਰਫ ਦੋ ਸੌ ਰੁਪਏ 'ਚ। ਤਾਂ ਤੁਸੀਂ ਦੇਖ ਸਕਦੇ ਹੋ। ਆਹ
ਇੱਕ ਆ ਕ੍ਰੌਪ ਟੌਪ ਆ ਗਈ ਲੇਡੀਜ਼।
ਇਹ ਕਿੰਨੇ ਦਾ ਜੀ?
ਇਹ ਵੀ ਦੋ ਸੌ ਦੀ ਰੇਂਜ 'ਚ ਨੇ।
ਇਹ ਵੀ ਦੋ ਸੌ ਰੁਪਏ ਦਾ।
ਹਾਂਜੀ ਸਰ।
ਇਹ ਵੀ ਦੋ ਸੌ ਰੁਪਏ ਦਾ ਦੇਖ ਸਕਦੇ। ਉਸ ਤੋਂ ਬਾਅਦ ਮੈਡਮ ਆਹ ਕੀ ਨੇ ਜੀ?
ਇਹ ਸਰ ਲੇਡੀਜ਼ ਕੋਟ ਸੈੱਟ ਨੇ ਜੀ, ਸੱਤ ਸੌ ਦੀ ਰੇਂਜ 'ਚ ਜੀ।
ਅੱਛਾ, ਇਹ ਕਿੰਨੇ ਦਾ?
ਇਹ ਸੱਤ ਸੌ ਦੀ ਰੇਂਜ 'ਚ।
ਮੈਨੂੰ ਲੱਗਾ ਤਾਂ ਹਜ਼ਾਰ ਬਾਰਾਂ ਸੌ ਦਾ ਹੋਊਗਾ।
ਨਹੀਂ ਸਰ, ਸੱਤ ਸੌ ਦੀ ਰੇਂਜ 'ਚ ਹੈ, ਕਲਰ ਦੇਖੋ।
ਇਹ ਸਿਰਫ ਸੱਤ ਸੌ ਰੁਪਏ ਦਾ ਹੀ ਇਹ। ਤੁਸੀਂ ਦੇਖੋਗੇ ਐਵੇਂ ਲੱਗ ਰਿਹਾ ਹੋਊ ਹਜ਼ਾਰ ਬਾਰਾਂ ਸੌ ਤੱਕ ਦੀ ਇਹ ਰੇਂਜ ਆ, ਪਰ ਸੱਤ ਸੌ ਰੁਪਏ ਦਾ। ਕਲਰ ਬਹੁਤ ਨੇ, ਜੋ ਮਰਜ਼ੀ ਕਲਰ ਤੁਸੀਂ ਉਰੋਂ ਚੁਆਇਸ ਕਰਕੇ ਲਿਜਾ ਸਕਦੇ ਹੋ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰੇ ਪਿਆਰੇ ਹਨਾ ਕਲਰ ਨੇ, ਸੋਹਣੀਆਂ ਸੋਹਣੀਆਂ।
ਆ ਦੇਖੋ, ਇੱਕ ਆ ਬਲੈਕ ਕਲਰ ਆ ਗਿਆ ਜੀ। ਸਰ ਇਹ ਬੱਚਿਆਂ ਦੇ ਆ ਗਏ, ਆਪਾਂ ਨੇ ਇਹ ਡੇਢ ਸੌ ਦੇ ਦੋ ਪੀਸ ਕਰਤੇ ਜੀ।
ਡੇਢ ਸੌ ਦੇ ਦੋ, ਡੇਢ ਸੌ ਦੇ।
ਦੋ ਪੀਸ ਕਰਤੇ ਜੀ। ਇਹ ਗਰਲਿਸ਼ ਆ ਗਈ, ਇਹ ਬॉयਜ਼ ਆ ਗਈ।
ਓਕੇ, ਤਾਂ ਟੀ-ਸ਼ਰਟ ਦੇਖੋ ਯਾਰ, ਬਹੁਤ ਸੋਹਣੀਆਂ ਸੋਹਣੀਆਂ ਟੀ-ਸ਼ਰਟਾਂ ਨੇ। ਦੇਖੋ ਡੇਢ ਸੌ ਰੁਪਏ ਦੀਆਂ ਦੋ ਨੇ ਇਹ, ਕੋਈ ਵੀ ਤੁਸੀਂ ਲਿਜਾ ਸਕਦੇ ਹੋ। ਆਹ ਦੇਖੋ ਬਹੁਤ ਪਿਆਰੇ ਪਿਆਰੀਆਂ ਹਨਾ ਟੀ-ਸ਼ਰਟਾਂ ਨੇ, ਦੇਖੋ ਬੱਚੇ ਦੀਆਂ ਨੇ, ਸਿਰਫ ਡੇਢ ਸੌ ਰੁਪਏ ਦੀਆਂ ਦੋ ਪੀਸ ਨੇ ਇਹ। ਤੁਸੀਂ ਆਹ ਦੇਖ ਸਕਦੇ ਹੋ ਬਹੁਤ ਵੈਰਾਈਟੀ ਇਹਨਾਂ ਕੋਲੇ ਪਈ ਹੈ, ਸੋਹਣੇ ਸੋਹਣੇ ਕਲਰ ਪਏ ਨੇ।
ਸਾਢੇ ਤਿੰਨ ਸੌ ਦੀ ਰੇਂਜ 'ਚ ਆ ਗਈ ਜੈਂਟਸ ਲੋਅਰ ਟੀ-ਸ਼ਰਟ।
ਠੀਕ ਹੈ, ਇਹ ਸਾਢੇ ਤਿੰਨ ਸੌ ਰੁਪਏ ਦੇ, ਇਹ ਸਾਢੇ ਤਿੰਨ ਸੌ ਰੁਪਏ 'ਚ ਜੈਂਟਸ ਹੈ ਨਾ ਲੋਅਰ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਆਹ ਦੇਖ ਸਕਦੇ ਹੋ ਇੱਥੇ ਵੀ ਤੁਹਾਨੂੰ ਬਹੁਤ ਸਾਰੇ ਕਲਰ ਮਿਲਣਗੇ।
ਇਹਨਾਂ ਕੋਲੇ ਵੈਰਾਈਟੀ ਦੀ ਕਿਸੇ ਦੀ ਕੋਈ ਘਾਟ ਨਹੀਂ ਹੈਗੀ, ਕੋਈ ਕਲਰਾਂ ਦੀ।
ਇਹ ਜੀਨਸ ਆ ਗਈ।
ਤੁਸੀਂ ਇੱਥੇ ਹਨਾ, ਮੈਨੂੰ ਲੱਗਦਾ ਤੁਹਾਡੀ ਚੁਆਇਸ ਖਤਮ ਹੋ ਜਾਣੀ ਹੈ, ਇੰਨਾ ਕੁਛ ਇਹਨਾਂ ਕੋਲੇ ਪਿਆ ਹੈਗਾ।
ਆ ਬਲੈਕ ਚ ਆ ਗਈ।
ਇਹ ਸਰ ਟੀ-ਸ਼ਰਟ ਵੀ ਇਹਨਾਂ ਦੀ ਹੈ?
ਹਾਂਜੀ ਹਾਂਜੀ, ਇਹ ਵੀ ਸਾਢੇ ਤਿੰਨ ਸੌ ਚ।
ਕਿੰਨੇ ਦੀ? ਤੇ ਟੀ-ਸ਼ਰਟਾਂ ਵੀ ਹਨਾ, ਸਾਢੇ ਤਿੰਨ ਸੌ ਦੀ ਟੀ-ਸ਼ਰਟ ਹੈ। ਉਹ ਬਾਰ-ਬਾਰ ਮੈਂ ਇਹੀ ਕਹਿ ਰਿਹਾ, ਜਿਹੋ ਜਿਹੇ ਤੁਸੀਂ ਪੈਸਾ ਲਾਉਣਾ ਚਾਹੋਗੇ ਤੁਹਾਨੂੰ ਉਹੋ ਜਿਹੀ ਵੈਰਾਈਟੀ ਉਰੇ ਮਿਲੂਗੀ। ਪੰਜਾਹ ਰੁਪਏ ਤੋਂ ਸ਼ੁਰੂ ਹੈ, ਸੱਤ ਸੌ ਤੱਕ ਦੀ ਇਹਨਾਂ ਕੋਲੇ ਹਨਾ ਵੈਰਾਈਟੀ ਪਈ ਹੈ। ਆਹ ਦੇਖੋ ਜੀ, ਕਿੰਨੀਆਂ ਸੋਹਣੀਆਂ ਸੋਹਣੀਆਂ ਟੀ-ਸ਼ਰਟਾਂ ਨੇ, ਜੋ ਕਿ ਆਪਾਂ ਨੂੰ ਮਾਰਕੀਟ 'ਚ ਹਨਾ ਸੱਤ ਸੌ, ਅੱਠ ਸੌ, ਛੇ ਸੌ ਇਸ ਤਰ੍ਹਾਂ ਦੀਆਂ ਮਿਲਦੀਆਂ ਨੇ, ਉਹ ਤੁਹਾਨੂੰ ਸਿਰਫ ਸਾਢੇ ਤਿੰਨ ਸੌ 'ਚ ਮਿਲ ਜਾ ਰਹੀਆਂ ਨੇ। ਤੇ ਉਸ ਤੋਂ ਬਾਅਦ ਜੀ ਆਹ ਦੇਖ ਸਕਦੇ ਹੋ ਤੁਸੀਂ ਕੈਮਰਾ ਇੱਕ ਸੌ ਇੱਕ ਸੌ ਤੀਹ ਰੁਪਏ 'ਚ ਤੁਸੀਂ ਦੇਖ ਸਕਦੇ ਹੋ, ਇਹ ਬੱਚਿਆਂ ਲਈ ਹੈ ਨਾ, ਇੱਕ ਸੌ ਤੀਹ ਰੁਪਏ 'ਚ।
ਇੱਕ ਸੌ ਤੀਹ ਦੀ ਰੇਂਜ 'ਚ, ਇੱਕ ਸੌ ਤੀਹ ਦੀ ਰੇਂਜ। ਹਾਂਜੀ।
ਇੱਕ ਸੌ ਤੀਹ ਰੁਪਏ 'ਚ ਆਉਂਦਾ ਵੀ ਕੁਛ ਨਹੀਂ ਹੈਗਾ ਅੱਜ ਕੱਲ੍ਹ ਤਾਂ, ਤੇ ਤੁਸ ਤੁਹਾਨੂੰ ਇਹ ਕੱਪੜੇ ਦੇ ਰਹੇ ਨੇ ਦੋਸਤੋ। ਤਾਂ ਵੀਡੀਓ ਨੂੰ ਸ਼ੇਅਰ ਕਰਨਾ ਆਪਣਾ ਫਰਜ਼ ਬਣਦਾ, ਤਾਂ ਕਿ ਹਰ ਇੱਕ ਬੰਦਾ ਇਹ ਤਲਾਸ਼ ਰਿਹਾ ਸਾਨੂੰ ਘੱਟ ਕੀਮਤ 'ਚ ਬਹੁਤ ਸੋਹਣੇ ਸੋਹਣੇ ਕੱਪੜੇ ਮਿਲਣ। ਉਸ ਤੋਂ ਬਾਅਦ ਜਿਵੇਂ ਆਹ ਟੀ-ਸ਼ਰਟਾਂ ਸ਼ਰਟਾਂ ਆ ਗਈਆਂ, ਇਸ ਤੋਂ ਬਾਅਦ ਦੁਬਾਰਾ
ਇਹ ਸਰ ਦੋ ਸੌ ਵੀਹ ਦੀਆਂ।
ਇਹ ਦੋ ਸੌ ਵੀਹ ਦੀਆਂ।
ਹਾਂਜੀ
ਜਿਵੇਂ ਆਹ ਸ਼ਰਟਾਂ ਨੇ, ਇਹ ਵੀ ਦੋ ਸੌ ਵੀਹ ਰੁਪਏ,
ਹਾਂਜੀ ਹਾਂਜੀ ਸਰ, ਸਾਰੇ ਦੋ ਸੌ ਵੀਹ ਦੀ ਰੇਂਜ।
ਦੋ ਸੌ ਵੀਹ ਰੁਪਏ ਦੀਆਂ ਹਨਾ ਸ਼ਰਟਾਂ ਤੇ ਆਹ ਲੋਅਰਸ ਵਗੈਰਾ ਇਹ ਵੀ।
ਇਹ ਵੀ ਦੋ ਸੌ ਵੀਹ ਚ ਲਾਤੀ। ਹਾਂਜੀ,
ਤਾਂ ਤੁਸੀਂ ਦੇਖ ਸਕਦੇ ਹੋ,
ਦੋ ਸੌ ਵੀਹ।
ਲੋਅਰਾਂ ਲੈਣੀਆਂ ਨੇ, ਟੀ-ਸ਼ਰਟਾਂ ਲੈਣੀਆਂ ਨੇ, ਸ਼ਰਟਾਂ ਲੈਣੀਆਂ ਨੇ, ਮੈਨੂੰ ਨਹੀਂ ਲੱਗਦਾ ਤੁਹਾਨੂੰ ਇਸ ਤੋਂ ਵਧੀਆ ਪਲੇਸ ਤੁਹਾਨੂੰ ਮਿਲੂਗਾ ਜਿੱਥੋਂ ਤੁਹਾਨੂੰ ਹਰ ਇੱਕ ਰੇਂਜ ਦਾ ਕੱਪੜਾ ਤੇ ਹਰ ਇੱਕ ਰੇਂਜ ਦੀ ਵੈਰਾਈਟੀ, ਹਰ ਇੱਕ ਕਲਰ ਤੁਹਾਨੂੰ ਮਿਲੂਗਾ। ਇਸ ਲਈ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਇੱਕ ਵਾਰ। ਇਹਨਾਂ ਦਾ ਪ੍ਰੋਪਰ ਐਡਰੈਸ ਹੈਗਾ ਜੀ Jakhar road, Punjab national bank ਦੇ ਨਾਲ। ਤੇ ਮੈਡਮ ਆ ਕੀ ਨੇ ਹੁਣ ਇਹ ਵਾਲੇ?
ਇਹ ਸਰ ਲੇਡੀਜ਼ ਕੋਟ ਸੈੱਟ ਆ ਗਏ, ਤਿੰਨ ਸੌ ਦੀ ਰੇਂਜ 'ਚ ਨਹੀਂ।
ਇਹ ਵੀ ਤਿੰਨ ਸੌ ਦੀ ਰੇਂਜ, ਇਹ ਤਿੰਨ ਸੌ ਰੁਪਏ ਦੀ ਰੇਂਜ 'ਚ ਨੇ।
ਹਾਂਜੀ ਸਰ, ਤਿੰਨ ਸੌ ਚ ਲਾਤੀ।
ਤਾਂ ਤੁਹਾਨੂੰ ਬਾਰ-ਬਾਰ ਇਹੀ ਕਹਿ ਰਿਹਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਵਾਜਬ ਰੇਟ 'ਤੇ ਕੱਪੜਾ ਤੇ ਬਹੁਤ ਸੋਹਣੇ ਸੋਹਣੇ ਕਲਰ ਤੁਹਾਨੂੰ ਉਨੋਂ ਤੁਹਾਨੂੰ ਉਰੋਂ ਮਿਲਣ ਜਾ ਰਹੇ ਨੇ।
ਹਾਂਜੀ।
ਤੇ ਆਹ ਦੇਖੋ ਹੋਰ ਵੀ ਆ ਪਿਆ ਜੀ, ਇਹ ਤਾਂ ਇਹ ਤਾਂ ਬ੍ਰਾਂਡ ਦੇ ਨੇ, ਜਿਵੇਂ ਜਾਰਾ ਜੂਰਾ ਦੇ ਨੇ।
ਇਹ ਨਾਈਟ ਸੂਟ ਆ ਗਏ ਬੱਚਿਆਂ ਦੇ ਜ਼ਾਰਾ ਦੇ। ਹਾਂਜੀ ਹਾਂਜੀ ਸਰ,
ਇਹ ਕਿਤੇ ਮਹਿੰਗੇ ਹੋਣੇ ਹੁਣ,
ਸਾਢੇ ਤਿੰਨ ਸੌ ਚ ਲਾਤੇ ਸਰ ਇਹ।
ਇਹ ਵੀ ਸਾਢੇ ਤਿੰਨ ਸੌ 'ਚ।
ਹਾਂਜੀ ਸਰ।
ਤੇ ਲਓ ਜੀ ਹਨਾ, ਬ੍ਰਾਂਡ ਦਾ ਕੱਪੜਾ ਵੀ ਤੁਹਾਨੂੰ ਉਰੋਂ ਮਿਲੂਗਾ ਬੱਚਿਆਂ ਲਈ। ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਤੇ ਪਿਆਰਾ ਪੀਸ ਹੈ, ਸਿਰਫ ਸਾਢੇ ਤਿੰਨ ਸੌ 'ਚ। ਆਹ ਦੇਖ ਸਕਦੇ ਹੋ ਤੁਸੀਂ ਕਿੰਨੀਆਂ ਪਿਆਰੀਆਂ ਪਿਆਰੀਆਂ ਟੀ-ਸ਼ਰਟਾਂ ਨੇ।
ਇਹ ਬॉयਜ਼ ਦੇ।
ਤੇ ਆਹ ਦੇਖ ਸਕਦੇ ਹੋ, ਇਹ ਸਾਰੀ ਮੈਡਮ ਇੱਕੋ ਹੀ ਰੇਂਜ ਹੈ ਕਿ ਅਲੱਗ-ਅਲੱਗ ਹੈ?
ਹਾਂਜੀ ਹਾਂਜੀ ਸਰ, ਅਲੱਗ ਅਲੱਗ।
ਅਲੱਗ-ਅਲੱਗ ਰੇਂਜ ਹੈ। ਇਹ ਕਿੰਨੀ ਕਿੰਨੀ ਹੈ?
ਇਹ ਸਰ ਕੈਪਰੀ ਸੂਟ ਆ ਗਿਆ।
ਅੱਛਾ, ਕੈਪਰੀ ਸੂਟ ਆ ਗਿਆ,
ਹਾਂਜੀ, ਲੇਡੀਜ਼, ਇਹ ਦੋ ਸੌ ਦੀ ਰੇਂਜ 'ਚ ਹੀ।
ਇਹ ਦੋ ਸੌ ਦੀ ਰੇਂਜ, ਇਹ ਦੋ ਸੌ ਰੁਪਏ ਦਾ ਕੈਪਰੀ ਸੂਟ।
ਹਾਂਜੀ ਸਰ।
ਤੇ ਉਸ ਤੋਂ ਬਾਅਦ ਇਹ ਆਹ ਦੇਖਦੇ ਹੋ, ਆਹ ਦੇਖ ਸਕਦੇ ਹੋ ਸੋਹਣੇ ਸੋਹਣੇ ਹਨਾ ਕੁੜਤੇ ਨੇ ਇਹ।
ਹਾਂਜੀ,
ਇਹ ਮੈਡਮ ਕਿੰਨੇ ਦਾ?
ਇਹ ਚਾਰ ਸੌ ਦੀ ਰੇਂਜ 'ਚ ਨੇ ਸਰ।
ਇਹ ਵੀ ਚਾਰ ਸੌ ਰੁਪਏ ਦਾ।
ਹਾਂਜੀ ਸਰ।
ਤੇ ਇਹ ਵੀ ਮੈਨੂੰ ਬ੍ਰਾਂਡ ਲੱਗਦਾ ਕੋਈ।
ਹਾਂਜੀ ਹਾਂਜੀ ਸਰ, ਮੈਲਨੀ ਦੇ ਨੇ ਇਹ।
ਅੱਛਾ ਜੀ, ਇਹਨਾਂ ਦਾ ਮਾਰਕੀਟ ਪ੍ਰਾਈਸ ਇਹ ਵੀ ਹਜ਼ਾਰ ਬਾਰਾਂ ਸੌ ਦਾ ਹੋਊਗਾ, ਹਨਾ?
ਹਾਂਜੀ। ਹਾਂਜੀ ਸਰ, ਅਸੀਂ ਇਹ ਚਾਰ ਸੌ ਚ ਲਾ ਰੱਖੇ ਨੇ।
ਆ ਚਾਰ ਸੌ ਰੁਪਏ 'ਚ ਸਿਰਫ ਤੁਸੀਂ ਅ, ਦੇਖ ਸਕਦੇ ਹੋ, ਬਹੁਤ ਸਾਰੀ ਵੈਰਾਈਟੀ ਇਹਨਾਂ ਕੋਲੇ ਪਈ ਹੈ, ਕਿਉਂਕਿ ਸਮਾਨ ਹੀ ਇਹਨਾਂ ਕੋਲੇ ਇੰਨਾ ਕਿ ਵੀਡੀਓ ਮੈਨੂੰ ਲੱਗਦਾ ਦੋ ਦਿਨ ਲੱਗ ਜਾਣ ਜੇ ਆਪਾਂ ਬਣਾਉਣ ਲੱਗ ਜਾਈਏ ਤਾਂ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। Thank you, ਧੰਨਵਾਦ। ਨੀਚੇ ਨੰਬਰ ਚੱਲ ਰਿਹਾ ਤੁਹਾਡਾ ਆਪਣਾ mika sunam aala।